ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਜੀ ਆਪਾਂ ਖੜੇ ਆ ਸ਼ਹਿਰ ਫਿਰੋਜ਼ਪੁਰ ਮਿਲਨ ਮੋਟਰ ਤੇ, ਤੇ ਸਾਬੀ ਭਾਈ ਆਪਣੇ ਨਾਲ ਨੇ। ਸਤਿ ਸ੍ਰੀ ਅਕਾਲ ਭਾਜੀ, ਹੋਰ ਸਿਹਤਾਂ ਠੀਕ ਜੀ?
ਵਧੀਆ ਜੀ, ਵਧੀਆ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਪੱਕੇ ਪੰਜਾਬ ਨੰਬਰ ਦੀਆਂ ਕਾਰਾਂ ਦਵਾਂਗੇ, ਸਾਰੀਆਂ ਨਵੀਆਂ ਵਰਗੀਆਂ ਯੂਜ਼ਡ ਕਾਰਾਂ, ਜਿਨ੍ਹਾਂ ਦੇ ਵਿੱਚੋਂ ਤੁਹਾਡੇ ਬਹੁਤ ਮੋਟੀ ਪੈਸਿਆਂ ਦੀ ਬਚਤ ਹੋ ਜਾਣੀ ਆ। ਤੇ ਸੋਹਣੀਆਂ ਕਾਰਾਂ ਨੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਕਰਕੇ ਆਉਣ ਵਾਲਿਆਂ ਦਾ ਵੱਖਰਾ ਮਾਣ ਤਾਣ ਜਿਹੜਾ ਕੀਤਾ ਜੋ ਆਪਾਂ ਸਟਾਰਟਿੰਗ 'ਚ ਹੀ ਕਹਿਤਾ, ਠੀਕ ਹੈ ਨਾ ਜੀ? ਤੇ ਪਹਿਲਾਂ ਆਪਾਂ ਦਿਖਾਉਣੇ ਆ ਡਿਜ਼ਾਇਰ ਕਾਰ, ਦੱਸਿਓ ਭਾਜੀ।
ਦੋ ਹਜ਼ਾਰ ਪੰਦਰਾਂ ਮਾਡਲ ਜੀ, V D I model, A B S ਬ੍ਰੇਕਾਂ ਵਾਲੀ ਕਾਰ ਹੈ ਜੀ।
ਜੀ।
ਪਹਿਲੇ ਨਾਂ ਦੀ ਹੈ, ਚਲਾਵਾ, ਟਾਇਰ ਟੱਪਾ ਅੱਸੀ ਪਚਾਸੀ ਹਜ਼ਾਰ ਚੱਲੀ ਜੀ, ਸਾਫ ਸੁਥਰੀ।
ਦੋ ਹਜ਼ਾਰ ਪੰਦਰਾਂ ਮਾਡਲ।
ਹਾਂਜੀ, ਡਿਮਾਂਡ ਹੈਗੀ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਿਆ।
ਠੀਕ ਹੈ।
ਲਾਸਟ ਜਿਹੜਾ ਦੇਣ ਵਾਲਾ ਮੁੱਲ ਹੈ ਜੀ, ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ ਜੀ।
ਕੋਈ ਸਾਢੇ ਤਿੰਨ ਦਾ ਲੋਨ ਵੀ ਕਰਾਉਣਾ ਹੋਵੇ ਤੇ ਉਹ ਵੀ ਹੋ ਜਾਊਗਾ।
ਲਓ ਜੀ, ਸਾਢੇ ਤਿੰਨ ਦਾ ਲੋਨ ਹੋ ਜੂ, ਸਾਢੇ ਚਾਰ ਦੀ ਗੱਡੀ ਮਿਲ ਜੂ। ਸੀਟ ਕਵਰ ਵਧੀਆ, mat ਮੂਟ ਲੱਗੇ ਹੋਏ ਆ, ਕੰਡੀਸ਼ਨ ਦੀ ਨਵੀਂ।
ਨੰਬਰ ਵੀ ਵਧੀਆ, fancy number ਛਿਆਲੀ। ਹਾਂਜੀ।
V D I diesel ਦੀ ਕਾਰ ਹੈ।
ਹਾਂਜੀ, ਪਹਿਲੇ ਨਾਂ ਦੀ ਹੈ ਜੀ।
ਠੀਕ ਹੈ ਜੀ। ਚੱਲੀ ਕਿੰਨੀ ਕਿ ਅੱਸੀ ਹਜ਼ਾਰ?
ਅੱਸੀ ਬਿਆਸੀ ਹਜ਼ਾਰ ਜੈਨੂਅਨ ਚੱਲੀ।
ਠੀਕ ਹੈ ਜੀ। ਤੇ ਇੱਧਰ ਸਵਿਫਟ ਖੜੀ ਆ, ਇਹਦੇ ਬਾਰੇ ਵੀ ਦੱਸ ਦਿਓ।
ਇਹ ਸਵਿਫਟ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਇਹ ਵੀ ਫਸਟ ਓਨਰ ਹੈ।
ਠੀਕ ਹੈ ਜੀ। ਹੂੰ ਜੀ।
ਅਲਾਈ ਟਾਇਰ ਵਧੀਆ ਹੈ। ਚਲਾਵਾ, ਸੀਟ ਕਵਰ, ਹਰ ਚੀਜ਼ ਪਰਫੈਕਟ ਹੈ ਕਾਰ ਦੀ।
ਠੀਕ ਹੈ।
ਪੂਰੀ ਟਾਈਟ ਕਾਰ ਹੈ ਚਲਾ ਚਾਲ ਦੀ ਵੀ।
ਹੂੰ
ਇਹਦੀ ਡਿਮਾਂਡ ਹੈਗੀ ਆਪਣੀ ਜੀ ਸਾਢੇ ਚਾਰ।
ਸਾਢੇ ਚਾਰ ਡਿਮਾਂਡ ਆ, ਟਾਇਰ ਨਵੇਂ ਆ, ਦਿਖਾ ਦੇ ਮਿੱਤਰਾ।
ਹਾਂਜੀ, ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਿਆਂਗੇ। ਇਹ ਵੀ ਸਾਢੇ ਤਿੰਨ ਦਾ ਲੋਨ ਇਹ ਤੇ ਵੀ ਹੋ ਜਾਊਗਾ ਜੀ।
ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ। ਸਵਾ ਚਾਰ ਦੀ ਗੱਡੀ ਮਿਲ ਜੂ, ਸਾਢੇ ਤਿੰਨ ਦਾ ਹੋ ਜੂ ਲੋਨ। ਪਚੱਤਰ ਹਜ਼ਾਰ ਰੁਪਿਆ ਲੈ ਕੇ ਆਉਣਾ ਤੁਸੀਂ ਡਾਊਨ ਪੇਮੈਂਟ ਦਾ। ਅੱਗੇ ਆ ਗਈ Honda City, ਦੱਸਿਓ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹੂੰ
ਵੀਹ ਮਾਡਲ ਹੈ, ਟੌਪ ਤੋਂ ਇੱਕ ਥੱਲੇ ਹੁੰਦਾ ਮਾਡਲ ਇਹ।
ਠੀਕ ਹੈ।
ਨੰਬਰ ਵੀ ਵਧੀਆ ਪਚਵੰਜਾ ਤੇਤੀ।
ਜੀ।
ਚੱਲੀ ਨੱਬੇ ਹਜ਼ਾਰ ਕਿਲੋਮੀਟਰ ਜੀ।
ਠੀਕ ਹੈ।
ਚਾਲ ਚਲਾਵਾ, ਟਾਇਰ ਟੱਪਾ, ਬਾਡੀ ਲਾਈਨ ਦੀ ਬਹੁਤ ਵਧੀਆ ਕਾਰ ਹੈ ਵੀ ਜੀ।
ਡੀਜ਼ਲ?
ਐਵਰੇਜ ਵਾਲੀ, ਪੱਚੀ ਤੋਂ ਸਤਾਈ ਦੀ ਐਵਰੇਜ ਦਿੰਦੀ ਕਾਰ ਇਹ, ਡੀਜ਼ਲ ਜੀ।
ਠੀਕ ਹੈ ਜੀ।
ਫਸਟ ਓਨਰ ਕਾਰ ਹੈ ਜੀ।
ਪਹਿਲੇ ਨਾਂ ਦੀ ਕਾਰ।
ਡਿਮਾਂਡ ਹੈ ਜੀ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੇਂਗੇ ਜੀ ਇਹ।
ਤਿੰਨ ਲੱਖ ਸੱਤਰ ਹਜ਼ਾਰ ਦੀ Honda City diesel, ਉਹ ਵੀ ਕਰੂਜ਼ ਕੰਟਰੋਲ ਵਾਲੀ ਮਿਲ ਜੂ ਬਾਈ ਜੀ ਤੁਹਾਨੂੰ। ਤੇ ਇਹਦੇ ਤੇ ਲੋਨ ਕਿੰਨਾ ਕਰਾ ਦੋਗੇ?
ਤਿੰਨ ਸਵਾ ਤਿੰਨ ਦਾ ਲੋਨ ਇਹ ਤੇ ਵੀ ਹੋ ਜਾਊਗਾ ਜੀ।
ਤਿੰਨ ਤੋਂ ਸਵਾ ਤਿੰਨ ਦਾ ਲੋਨ ਹੋ ਜੂ, ਠੀਕ ਹੈ ਜੀ। ਤੇ ਅੱਗੇ ਆ ਗਈ ਚਿੱਟੇ ਰੰਗ ਦੀ ਆਈ ਟਵੰਟੀ ਕਾਰ, ਦਿਖਾ ਬਈ। ਨੰਬਰ ਨਾਲ ਦੇਣਾ?
ਨੰਬਰ ਨਾਲ।
ਠੀਕ ਹੈ, ਦੱਸੋ ਜੀ।
ਦੋ ਹਜ਼ਾਰ ਦਸ ਰਜਿਸਟਰਡ, ਗਿਆਰਾਂ ਡੀਜ਼ਲ ਦੀ ਕਾਰ ਹੈ ਜੀ।
ਹੂੰ
ਫਸਟ ਓਨਰ ਕਾਰ ਹੈ। ਲੱਖ ਰੁਪਏ ਦਾ ਨੰਬਰ ਨਾਲ ਹੈ, ਜ਼ੀਰੋ ਜ਼ੀਰੋ ਇਕਵੰਜਾ।
ਬਿਲਕੁਲ।
ਲੱਖ ਕਿਲੋਮੀਟਰ ਚੱਲੀ ਹੈ ਜੀ।
ਜੀ।
ਨਵੇਂ ਟਾਇਰ ਹੈ ਚਾਰੇ।
ਜੀ।
ਨਵੇਂ ਸੀਟ ਕਵਰ ਹੈ।
ਹੂੰ
ਵਧੀਆ ਚਾਲ ਚਲਾਵਾ ਕਾਰ ਦਾ ਜੀ।
ਠੀਕ ਹੈ।
ਡਿਮਾਂਡ ਹੈਗੀ ਜੀ ਸਵਾ ਦੋ ਲੱਖ ਰੁਪਈਆ।
ਹੂੰ ਲਓ ਜੀ, ਇੱਕ ਲੱਖ ਪਚਾਸੀ ਹਜ਼ਾਰ ਪਚਾਸੀ ਹਜ਼ਾਰ ਦੀ ਇਹ ਮੰਨੋ ਰਹਿ ਗਈ ਗੱਡੀ ਪਿੱਛੇ।
ਇੱਕ ਲੱਖ ਪਚਾਸੀ ਹਜ਼ਾਰ ਦੀ ਕਾਰ ਦੇ ਦਿਆਂਗੇ ਜੀ। ਲੱਖ ਰੁਪਏ ਦਾ ਨੰਬਰ ਨਾਲ ਦੇ ਦਿਆਂਗੇ।
ਲੱਖ ਰੁਪਏ ਦਾ ਤਾਂ ਬਈ ਨੰਬਰ ਹੀ ਲੱਗਿਆ ਹੋਇਆ ਗੱਡੀ ਨੂੰ।
ਨੰਬਰ ਨਾਲ
ਇੱਕ ਪਚਾਸੀ ਦੀ ਗੱਡੀ, ਡੀਜ਼ਲ ਦੀ ਆਈ ਟਵੰਟੀ ਮਿਲ ਜੂਗੀ ਤੁਹਾਨੂੰ।
ਦੋ ਹਜ਼ਾਰ ਬਾਈ S X optional.
ਜੀ।
ਸਾਰਿਆਂ ਨਾਲੋਂ ਟੌਪ, ਬਾਈ ਲੱਖ ਵਾਲਾ ਮਾਡਲ ਹੈ, ਵੈਂਟੀਲੇਸ਼ਨ ਸੀਟਾਂ ਵਾਲਾ।
ਹੂੰ ਠੀਕ ਹੈ।
ਆਟੋਮੈਟਿਕ ਹੈ। ਸੱਤਰ ਹਜ਼ਾਰ ਕਿਲੋਮੀਟਰ ਜੈਨੂਅਨ ਚੱਲੀ ਔਨ ਰਿਕਾਰਡ। ਨਵੇਂ ਟਾਇਰ ਚਾਰੋਂ ਜੀ।
ਇਹ ਵੀ ਡੀਜ਼ਲ ਆ? ਡੀਜ਼ਲ ਕਾਰ ਹੈ?
ਡੀਜ਼ਲ ਹੈ ਜੀ।
ਲਓ ਜੀ, ਬਾਈ ਮਾਡਲ।
ਆਟੋਮੈਟਿਕ ਡੀਜ਼ਲ ਬਾਈ, S X optional.
S X optional ਬਾਈ ਜੀ, ਜਿਹਦੇ ਵਿੱਚ ਵੈਂਟੀਲੇਟਡ ਸੀਟਾਂ, ਵੱਡਾ ਸਨਰੂਫ ਆ ਜਾਂਦਾ, ਉੱਤੋਂ ਆਟੋਮੈਟਿਕ ਆ। ਲਿਖਾ ਮਿੱਤਰਾ, ਪੁਸ਼ ਬਟਨ ਸਟਾਰਟ, ਵੱਡੀ ਸਕਰੀਨ, ਫੀਚਰਾਂ ਦੇ ਨਾਲ ਲੈਸ ਕਾਰ, ਸੱਤਰ ਹਜ਼ਾਰ ਚੱਲੀ। ਤੇ ਵੀਰੇ, ਇਹਦਾ ਕੀ ਰੇਟ ਹੈ?
ਇਹਦੀ ਡਿਮਾਂਡ ਹੈਗੀ ਜੀ ਸਾਢੇ ਚੌਦਾਂ ਲੱਖ ਰੁਪਏ ਜੀ।
ਸਾਢੇ ਚੌਦਾਂ?
ਹਾਂਜੀ।
ਠੀਕ ਆ, ਦੇ ਕਿੰਨੇ ਦੇਣੀ ਆਪਾਂ?
ਚੌਦਾਂ ਲੱਖ ਰੁਪਏ ਲਾਸਟ ਦੇ ਦੇਂਗੇ ਜੀ ਇਹਦੀ।
ਚੌਦਾਂ ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਬਾਈ ਮਾਡਲ, ਸੱਤਰ ਹਜ਼ਾਰ ਚੱਲੀ, ਸਭ ਤੋਂ ਟੌਪ ਡੀਜ਼ਲ ਦੀ ਆਟੋਮੈਟਿਕ ਕਾਰ। ਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਚਾਹੀਦੀ ਹੈ ਜੀ ਇਹਦੀ ਡੇਢ ਲੱਖ ਰੁਪਏ ਜੀ, ਬਾਕੀ ਲੋਨ ਹੋ ਜੂਗੀ।
ਡੇਢ ਲੱਖ ਰੁਪਇਆ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਬਰੀਜਾ ਡੀਜ਼ਲ ਦੀ, ਦੱਸਿਓ ਜੀ।
ਦੋ ਹਜ਼ਾਰ ਅਠਾਰਾਂ ਦਸੰਬਰ ਦੀ ਕਾਰ ਹੈ ਜੀ।
ਜੀ।
ਔਨ ਰਿਕਾਰਡ ਪਚਾਸੀ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ।
ਠੀਕ ਹੈ।
ਪੇਂਟ ਕਿਤੋਂ ਨਹੀਂ ਹੈ।
ਹੂੰ
ਫਸਟ ਓਨਰ ਹੈ, ਨਵੇਂ ਟਾਇਰ ਪਹਿਲੀ ਵਾਰੀ ਪਏ ਆ।
ਠੀਕ ਹੈ।
ਕੋਈ ਐਕਸੀਡੈਂਟਲ ਕਲੇਮ ਨਹੀਂ ਕਾਰ ਦਾ ਹੈਗਾ।
ਜੀ।
Z D I model ਹੈ।
ਠੀਕ ਹੈ ਜੀ।
ਬਿਲਕੁਲ ਨਵੇਂ ਆ ਚਾਰੋਂ ਟਾਇਰ। ਡਿਮਾਂਡ ਹੈਗੀ ਹੈ ਜੀ ਇਹਦੀ ਅੱਠ ਲੱਖ ਰੁਪਏ ਜੀ।
ਅੱਠ ਲੱਖ?
ਹਾਂਜੀ।
ਠੀਕ ਹੈ, ਦੇ ਕਿੰਨੇ?
ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਲਾਸਟ।
ਸਾਢੇ ਸੱਤ ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਅਠਾਰਾਂ ਮਾਡਲ, ਪਹਿਲੇ ਨਾਂ ਦੀ, ਦਸੰਬਰ ਮਹੀਨੇ ਦੀ ਕਾਰ, ਪਚਾਸੀ ਹਜ਼ਾਰ ਰਿਕਾਰਡ ਨਾਲ ਚੱਲੀ ਹੋਈ, ਟਾਇਰ ਨਵੇਂ ਪੈ ਚੁੱਕੇ ਆ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਸਾਢੇ ਛੇ ਤੋਂ ਸੱਤ ਦੇ ਵਿੱਚ ਵਿੱਚ ਲੋਨ ਵੀ ਇੱਥੇ ਹੋ ਜਾਏਗਾ।
ਲਓ ਜੀ, ਸਾਢੇ ਛੇ ਤੋਂ ਸੱਤ ਦੇ ਵਿੱਚ ਲੋਨ ਹੋ ਜੂ, ਸੱਤਰ ਪਚੱਤਰ ਹਜ਼ਾਰ ਡਾਊਨ ਪੇਮੈਂਟ ਮੰਨ ਕੇ ਚੱਲਿਓ, ਬਾਕੀ ਲੋਨ ਹੋਈ ਜਾਣਾ। ਅੱਗੇ ਆ ਗਈ ਬਾਈ ਜੀ ਆਈ ਟਵੰਟੀ ਕਾਰ, ਦੱਸਿਓ ਜੀ।
ਫਸਟ ਓਨਰ ਜੀ, ਦੋ ਹਜ਼ਾਰ ਉੱਨੀ ਮਾਡਲ, ਡੀਜ਼ਲ, S X plus, ਇਹ ਚ camera, navigation, company fitted alloy, all original ਹੈ।
ਹੂੰ
ਔਨ ਰਿਕਾਰਡ ਸਿਰਫ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ ਜੀ।
ਠੀਕ ਹੈ ਜੀ।
ਟਾਇਰ ਪਹਿਲੀ ਵਾਰੀ ਨਵੇਂ ਪਏ ਹੈ ਜੀ, ਬੀਮਾ ਸ਼ੀਮਾ ਵੀ ਇਹਦਾ ਫੁੱਲ ਹੈ। ਤੇ ਨਵੇਂ ਵਰਗੀ ਹੈ ਜੀ, ਜਿਹਨੂੰ ਆਪਾਂ ਸਹੀ ਓਰੀਜਨਲ ਕਾਰ ਕਹਿੰਦੇ ਆ ਜੀ।
ਲਓ ਜੀ। ਬਿਲਕੁਲ, ਉੱਨੀ ਮਾਡਲ ਕਾਰ ਹੈ ਬਾਈ, ਕੰਡੀਸ਼ਨ ਦੀ ਬਹੁਤ ਹੀ ਸਾਫ਼ ਸੁਥਰੀ, ਸੀਟ ਕਵਰ ਵਧੀਆ, ਇੰਟੀਰੀਅਰ ਸਾਫ਼ ਸੁਥਰਾ। ਤੇ ਬਾਈ, ਇਹਦਾ ਕੀ ਰੇਟ ਹੈ ਫਿਰ?
ਇਹਦੀ ਡਿਮਾਂਡ ਹੈਗੀ ਜੀ ਸੱਤ ਲੱਖ ਰੁਪਏ ਜੀ।
ਸੱਤ ਲੱਖ।
ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਜੀ।
ਸਾਢੇ ਪੰਜ ਲੱਖ ਦਾ ਲੋਨ ਵੀ ਇਹ ਤੇ ਕਰਾ ਦਿਆਂਗੇ ਜੀ।
ਸਾਢੇ ਪੰਜ ਲੱਖ ਦਾ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਇਨੋਵਾ ਕ੍ਰਿਸਟਾ, ਦੱਸਿਓ ਜੀ।
ਦੋ ਹਜ਼ਾਰ ਬਾਈ ਮਾਡਲ ਜੀ, ਟੌਪ ਮਾਡਲ, ਆਟੋਮੈਟਿਕ ਜ਼ੈਡ।
ਹੂੰ ਠੀਕ ਹੈ।
ਵਧੀਆ ਫੈਂਸੀ ਨੰਬਰ ਨਾਲ, ਨੱਬੇ ਹਜ਼ਾਰ ਕਿਲੋਮੀਟਰ ਔਨ ਰਿਕਾਰਡ ਚੱਲੀ ਹੈ ਜੀ, ਸਾਰੀ ਓਰੀਜਨਲ ਕਾਰ ਹੈ ਜੀ।
ਠੀਕ ਹੈ।
ਫਸਟ ਓਨਰ ਹੈ, ਫੁੱਲ ਇੰਸ਼ੋਰਡ ਹੈ, ਨਵੇਂ ਟਾਇਰ ਹੈ ਜੀ।
ਲਓ ਜੀ, ਕਰੋ ਚੈੱਕ। ਆਟੋਮੈਟਿਕ ਇਨੋਵਾ ਕ੍ਰਿਸਟਾ ਹੋ ਚੁੱਕੀਆਂ ਬੰਦ ਬਾਈ ਜੀ, ਨਹੀਂ ਮਿਲਦੀਆਂ। ਦੋ ਹਜ਼ਾਰ ਬਾਈ ਮਾਡਲ ਆ ਇਹ?
ਹਾਂਜੀ, ਦੋ ਹਜ਼ਾਰ ਬਾਈ ਜ਼ੈਡ ਆਟੋਮੈਟਿਕ ਜੀ।
ਸਭ ਤੋਂ ਟੌਪ ਮਾਡਲ ਗੱਡੀ ਤੇ ਬਾਈ ਦੇ ਵਿੱਚ ਹੀ ਗੱਡੀਆਂ ਬੰਦ ਹੋਈਆਂ ਸੀ ਇਹ ਆਟੋਮੈਟਿਕ, ਤੇ ਲਾਸਟ ਵਾਲੀ ਮਾਡਲ ਹੈ।
ਹਾਂਜੀ, ਤੇਈ ਲੱਖ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਹੂੰ
ਤੇ ਸਵਾ ਤੇਈ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ।
ਤੇ ਵੀਹ ਲੱਖ ਦੇ ਆਸ-ਪਾਸ ਦਾ ਲੋਨ ਵੀ ਹੋ ਜੂ, ਪ੍ਰੋਫਾਈਲ ਹੋਵੇ ਬੰਦੇ ਦੀ ਵਧੀਆ। ਨਵੇਂ ਵਰਗੀ ਕਾਰ ਹੈ ਜੀ।
ਸਵਾ ਕੁ ਤਿੰਨ ਲੱਖ ਰੁਪਈਆ ਲਿਆਇਓ ਡਾਊਨ ਪੇਮੈਂਟ ਦਾ ਬਾਈ, ਬਾਕੀ ਲੋਨ ਹੋ ਜਾਊਗਾ। ਅੱਗੇ ਆ ਗਈ ਕੀਆ ਦੀ ਸੋਨਟ ਚਿੱਟੇ ਰੰਗ 'ਚ, ਦੱਸਿਓ ਜੀ।
ਕੀਆ ਸੋਨਟ ਦੋ ਹਜ਼ਾਰ ਵੀਹ B S six, H T K plus middle model ਹੈ ਜੀ।
ਹੂੰ ਠੀਕ ਹੈ।
ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਸਾਫ ਸੁਥਰੀ ਹੈ, ਨਵਿਆਂ ਵਰਗੀ ਹੈ, ਬੀਮਾ ਵੀ ਫੁੱਲ ਹੈ।
ਠੀਕ ਹੈ।
ਲੁਧਿਆਣੇ ਦਾ ਨੰਬਰ ਹੈ।
ਜੀ।
ਨਵੀਂ ਗਿਆਰਾਂ ਸਾਢੇ ਗਿਆਰਾਂ ਲੱਖ ਦੀ ਕਾਰ ਹੈ ਪੈਂਦੀ ਹੋਣੀ ਹੈ ਜੀ।
ਹੂੰ
ਆਪਾਂ ਕਾਰ ਦਾ ਡਿਮਾਂਡ ਹੈਗੀ ਜੀ ਅੱਠ ਲੱਖ ਰੁਪਈਆ, ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਹੂੰ, ਇਹ ਵੀ ਡੀਜ਼ਲ ਦੀ ਹੈ?
ਇਹ ਵੀ ਡੀਜ਼ਲ ਦੀ ਹੈ ਜੀ। ਸੱਤ ਲੱਖ ਦਾ ਇਹ ਤੇ ਲੋਨ ਵੀ ਹੋ ਜਾਊਗਾ ਜੀ।
ਡੀਜ਼ਲ ਦੀ ਕਾਰ। ਸੱਤ ਲੱਖ ਦਾ ਲੋਨ ਹੋ ਜਾਊਗਾ ਤੇ ਡਾਊਨ ਪੇਮੈਂਟ ਕੀ ਰਹਿ ਗਈ ਪਿੱਛੇ?
ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ ਰੁਪਇਆ ਲੈ ਕੇ ਆਉਣਾ ਬਾਈ। ਕੀਆ ਸੋਨਟ ਡੀਜ਼ਲ ਦੇ ਵਿੱਚ B S ਛੇ ਇੰਜਨ ਵਾਲੀ ਜਿਹੜੀ ਤੁਹਾਨੂੰ ਮਿਲ ਜੂ। ਕੰਡੀਸ਼ਨ ਦੀ ਗੱਡੀ ਬਹੁਤ ਨਵੀਂ। ਤੇ ਅੱਗੇ ਆ ਗਈ i ten।
ਦੋ ਹਜ਼ਾਰ ਉੱਨੀ ਮਾਡਲ ਜੀ।
ਜੀ।
ਫਸਟ ਓਨਰ ਹੈ ਜੀ, ਆਲ ਓਰੀਜਨਲ, ਕੋਈ ਟੱਚਿੰਗ ਨਹੀਂ।
ਹੂੰ।
ਔਨ ਰਿਕਾਰਡ ਚੱਲੀ ਹੈ ਜੀ ਪੈਂਹਠ ਹਜ਼ਾਰ ਕਿਲੋਮੀਟਰ ਜੀ।
ਠੀਕ ਹੈ।
ਫਸਟ ਓਨਰ ਹੈ, ਸਪੋਰਟਸ ਮਾਡਲ ਹੈ।
ਜੀ।
ਫੁੱਲ ਇੰਸ਼ੋਰਡ ਹੈ, ਟਾਇਰ ਟਾਇਰ ਵਗੈਰਾ ਵੀ ਸਭ ਨਵੇਂ ਹੈ।
ਹੂੰ।
ਵਧੀਆ ਕਾਰ ਹੈ, ਨਵੇਂ ਸੀਟ ਕਵਰ ਹੈ ਜੀ।
ਜੀ।
ਇਹਦੀ ਡਿਮਾਂਡ ਹੈਗੀ ਸਾਢੇ ਚਾਰ ਲੱਖ ਰੁਪਈਆ।
ਠੀਕ ਹੈ।
ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ ਜੀ।
ਸਾਢੇ ਤਿੰਨ ਤੋਂ ਚਾਰ ਦੇ ਵਿੱਚ ਲੋਨ ਇਹ ਤੇ ਵੀ ਹੋ ਜਾਏਗਾ ਜੀ।
ਲਓ ਜੀ, ਸਾਢੇ ਤਿੰਨ ਤੋਂ ਚਾਰ ਦੇ ਵਿੱਚ ਲੋਨ ਹੋ ਜੂ। ਪੰਜਾਹ ਸੱਠ ਹਜ਼ਾਰ ਰੁਪਇਆ ਲੈ ਆਇਓ, ਬਾਕੀ ਸਾਰੀ ਲੋਨ ਹੋ ਜਾਣਾ। ਤੇ ਅੱਗੇ ਆ ਗਈ ਬਰੀਜਾ।
ਹਾਂ, urban Top model ਹੈ ਜੀ।
urban cruiser. ਜੀ।
ਪੁਸ਼ ਬਟਨ ਕਰੂਜ਼ ਕੰਟਰੋਲ ਵਾਲਾ ਜੀ।
ਜੀ।
ਪੈਟਰੋਲ ਦੀ ਕਾਰ ਹੈ, ਦੋ ਹਜ਼ਾਰ ਬਾਈ ਮਾਡਲ ਜੀ।
ਹੂੰ।
ਫਸਟ ਓਨਰ ਹੈ, ਫੈਂਸੀ ਨੰਬਰ ਨਾਲ ਹੈ ਜੀ।
ਜੀ, ਚੁਹੱਤਰ ਚੁਹੱਤਰ।
ਆਲ ਓਰੀਜਨਲ ਕਾਰ ਹੈ ਜੀ।
ਜੀ, ਕਰੋ ਚੈੱਕ।
ਇਹਦੀ- ਇਹਦੀ ਡਿਮਾਂਡ ਹੈਗੀ ਜੀ ਆਪਣੀ ਸਵਾ ਅੱਠ ਲੱਖ ਰੁਪਏ ਜੀ।
ਹੂੰ।
ਅੱਠ ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਲਓ ਜੀ, ਅੱਠ ਲੱਖ ਦੇ ਵਿੱਚ ਤੁਹਾਨੂੰ push button start, cruise control ਵਾਲੀ ਸਭ ਤੋਂ ਟੌਪ ਮਾਡਲ ਅਰਬਨ ਕਰੂਜ਼ਰ ਮਿਲ ਜੂ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹ ਸੱਤ ਤੋਂ ਸਵਾ ਸੱਤ ਦਾ ਲੋਨ ਇਹ ਤੇ ਵੀ ਹੋ ਜਾਊਗਾ ਜੀ।
ਠੀਕ ਹੈ ਜੀ।
ਸੱਤਰ ਅੱਸੀ ਹਜ਼ਾਰ ਡਾਊਨ ਪੇਮੈਂਟ ਚਾਹੀਦੀ ਹੈ।
ਜੀ, ਤੇ ਅੱਗੇ ਫੇਰ ਆਈ ਟੈਨ ਆ ਗਈ, ਦੱਸੋ ਜੀ।
ਸੋਲਾਂ ਮਾਡਲ ਹੈ ਜੀ, ਪੈਟਰੋਲ ਦੀ ਜੀ।
ਹੂੰ।
ਇਹ ਵੀ ਸਾਫ ਸੁਥਰੀ ਹੈ, ਫਸਟ ਓਨਰ ਹੈ, ਸਪੋਰਟਸ ਮਾਡਲ ਹੈ।
ਜੀ।
ਇਹਦੀ ਡਿਮਾਂਡ ਹੈਗੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਠੀਕ ਹੈ।
ਸਾਢੇ ਤਿੰਨ ਲੱਖ ਦੀ ਕਾਰ ਦੇ ਦੇਂਗੇ ਜੀ।
ਸਾਢੇ ਤਿੰਨ ਲੱਖ ਦੀ ਬਾਈ ਜੀ ਤੁਹਾਨੂੰ ਇਹ ਆਈ ਟੈਨ ਮਿਲ ਜੂਗੀ। ਪੰਜਾਹ ਹਜ਼ਾਰ ਮਿਲਦਾ ਉਹਦਾ ਡਾਊਨ ਪੇਮੈਂਟ।
ਹਾਂਜੀ ਹਾਂਜੀ ਬਾਕੀ ਲੋਨ ਹੋ ਜਾਊਗਾ।
ਤਿੰਨ ਕੁ ਲੱਖ ਦਾ ਲੋਨ ਬਾਈ, ਤੁਹਾਡੀ ਜੇ ਪ੍ਰੋਫਾਈਲ ਵਧੀਆ ਹੋਈ, ਹੋ ਜਾਊਗਾ। ਗੱਡੀ ਕੰਡੀਸ਼ਨ ਦੀ ਸਾਫ਼ ਸੁਥਰੀ ਆ। ਜਿਹੜਾ ਵੀਰ ਛੋਟੇ ਬਜਟ ਦੇ ਵਿੱਚ ਵਧੀਆ ਕਾਰ ਲੈਣਾ ਚਾਹੁੰਦਾ ਐਵਰੇਜ ਵਾਲੀ, ਤਾਂ ਆਹ ਗੱਡੀ ਬਹੁਤ ਵਧੀਆ ਲਿਜਾ ਸਕਦੇ ਹੋ। ਤੇ ਇੱਧਰ ਗ੍ਰੇ ਕਲਰ ਦੀ ਖੜੀ ਹੈ ਬਰੀਜਾ ਕਾਰ, ਦੱਸੋ ਜੀ।
ਇਹ ਵੀ ਫੈਂਸੀ ਨੰਬਰ ਵਾਲੀ Z X I Plus, ਦੋ ਹਜ਼ਾਰ ਵੀਹ, ਟੌਪ ਮਾਡਲ ਹੈ, ਪੈਟਰੋਲ ਹੈ।
ਜੀ।
ਆਲ ਓਰੀਜਨਲ ਹੈ, ਕਰੂਜ਼ ਕੰਟਰੋਲ, ਪੁਸ਼ ਬਟਨ, ਸਾਰੇ ਫੀਚਰ ਹੈ ਜੀ ਇਹ 'ਚ।
ਠੀਕ ਹੈ ਜੀ।
ਪ੍ਰੋਜੈਕਟਰ ਹੈਡਲੈਂਪ।
ਹੂੰ।
ਚੱਲੀ ਸਿਰਫ ਰਿਕਾਰਡ ਨਾਲ ਬੱਤੀ ਹਜ਼ਾਰ ਕਿਲੋਮੀਟਰ ਹੈ ਜੀ।
ਕੀ ਬਾਤ!
ਐਦਾਂ ਦੇ ਬੰਦੇ ਕੋਲ ਕਾਰ ਸੀ, ਸਰਵਿਸ ਹੋਣੀ ਚਾਹੀਦੀ ਸੀ ਦਸ ਹਜ਼ਾਰ ਕਿਲੋਮੀਟਰ ਬਾਅਦ।
ਹਾਂ।
ਇਹ ਪੰਜ ਪੰਜ ਹਜ਼ਾਰ ਕਿਲੋਮੀਟਰ ਬਾਅਦ ਹੀ ਸਰਵਿਸ ਕਰਾਈ ਗਈ ਸ਼ੋਰੂਮ ਚੋਂ ਹੀ।
ਓਕੇ, ਕਈ ਬੰਦੇ ਵਹਿਮੀ ਹੁੰਦੇ ਆ, ਹਨਾ?
ਹਾਂ ਜੀ, ਉਹ ਪੰਜ ਹਜ਼ਾਰ ਬਾਅਦ ਹੀ ਸਾਰੀਆਂ ਸਰਵਿਸਾਂ ਹੋਈਆਂ ਇਹਦੀਆਂ ਜੀ।
ਠੀਕ ਹੈ।
ਇੰਸ਼ੋਰੈਂਸ ਵੀ ਇਹਦਾ ਫੁੱਲ ਹੈਗਾ ਜੀ ਨੌਵੇਂ ਮਹੀਨੇ ਤੱਕ, ਸਤੰਬਰ ਤੱਕ।
ਠੀਕ ਹੈ ਜੀ, ਬਾਈ ਮਾਡਲ।
ਬੰਦ ਪਈ ਆ ਨਾ, ਵੀਹ ਮਾਡਲ।
ਵੀਹ ਮਾਡਲ, ਵੀਹ ਮਾਡਲ, ਪਹਿਲੇ ਨਾਂ ਦੀ।
ਹਾਂ, ਟੌਪ ਮਾਡਲ Z X I plus।
ਬੱਤੀ ਹਜ਼ਾਰ ਚੱਲੀ, ਪੈਟਰੋਲ ਦੀ ਕਾਰ।
ਹਾਂਜੀ ਹਾਂਜੀ।
ਠੀਕ ਹੈ, ਰੇਟ ਭਾਜੀ ਕੀ ਹੈ ਇਹਦਾ ਫਿਰ?
ਇਹਦੀ ਡਿਮਾਂਡ ਹੈਗੀ ਜੀ ਸਵਾ ਸੱਤ ਲੱਖ ਰੁਪਈਆ।
ਸਵਾ ਸੱਤ।
ਹਾਂ, ਛੇ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਿਆਂਗੇ।
ਛੇ ਲੱਖ ਅੱਸੀ ਹਜ਼ਾਰ ਦੀ, ਛੇ ਲੱਖ ਦਾ ਲੋਨ ਵੀ ਹੋ ਜੂ ਮੈਨੂੰ ਲੱਗਦਾ।
ਹੋ ਜਾਊਗਾ ਜੀ।
ਅੱਸੀ ਹਜ਼ਾਰ ਰੁਪਇਆ ਲੈ ਆਇਓ ਜੀ ਡਾਊਨ ਪੇਮੈਂਟ ਦਾ। ਅੱਗੇ ਗੱਡੀ ਦਿਖਾ ਦੇ ਮਿੱਤਰਾ, ਫੋਰਡ ਦੀ ਇਕੋ ਸਪੋਰਟ ਖੜੀ ਆ, ਦੱਸਿਓ ਜੀ।
ਟੌਪ ਮਾਡਲ ਹੈ ਜੀ, ਤੇਰਾਂ ਲੱਖ ਪਚੱਤਰ ਵਾਲਾ ਮਾਡਲ ਹੈ।
ਹੂੰ।
ਕਰੂਜ਼ ਕੰਟਰੋਲ, ਪੁਸ਼ ਬਟਨ, ਸਨਰੂਫ, ਸਾਰਾ ਕੁਝ ਹੈ ਜੀ ਇਹ 'ਚ।
ਹੂੰ। ਠੀਕ ਹੈ।
ਪੰਤਾਲੀ ਹਜ਼ਾਰ ਔਨ ਰਿਕਾਰਡ ਚੱਲੀ ਹੈ ਜੀ। ਸਾਰੀਆਂ ਸਰਵਿਸਾਂ ਸ਼ੋਰੂਮ ਚੋਂ ਨਹੀਂ ਇਹਦੀਆਂ ਵੀ।
ਜੀ, ਮਾਡਲ ਕਿੰਨਾ ਕਿਹਾ?
ਦੋ ਹਜ਼ਾਰ ਵੀਹ।
ਦੋ ਹਜ਼ਾਰ ਵੀਹ ਮਾਡਲ, ਸਭ ਤੋਂ ਟੌਪ। ਇਹ ਡੀਜ਼ਲ ਦੀ ਹੈ?
ਇਹ ਡੀਜ਼ਲ ਦੀ ਹੈ, B S six engine ਵਾਲੀ ਹੈ ਇਹ ਵੀ।
B S ਛੇ ਇੰਜਨ ਵਾਲੀ, ਠੀਕ ਹੈ ਜੀ।
Interior wise, body line wise ਬਹੁਤ ਸਾਫ਼ ਹੈ ਕਾਰ ਹੈ ਜੀ, ਨਵੇਂ ਟਾਇਰ ਹੈ ਜੀ।
ਬਿਲਕੁਲ।
ਸਟਿਪਨੀ ਬੰਦ ਪਈ, ਅਨਯੂਜ਼ਡ ਦੀ ਜੀ।
ਠੀਕ ਹੈ।
ਟੋਟਲੀ ਫੀਚਰ ਹੈਗੇ ਜੀ। ਸੱਤ ਲੱਖ ਰੁਪਏ ਡਿਮਾਂਡ ਹੈ ਜੀ, ਛੇ ਲੱਖ ਪਚੱਤਰ ਹਜ਼ਾਰ ਦੀ ਕਾਰ ਦੇ ਦਿਆਂਗੇ ਜੀ, ਛੇ ਲੱਖ ਦਾ ਲੋਨ ਵੀ ਕਰਾ ਦਿਆਂਗੇ।
ਛੇ ਲੱਖ ਪਚੱਤਰ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ। B S ਛੇ ਇੰਜਨ ਵਾਲੀ ਇਕੋ ਸਪੋਰਟ ਬਹੁਤ ਹੀ ਘੱਟ ਮਿਲਦੀ ਹੈ ਤੇ ਕੰਡੀਸ਼ਨ ਵੀ ਇਦਾਂ ਨਵੀਂ ਆ, ਬਿਲਕੁਲ ਚਮਕਦੀ ਕਾਰ। ਸੱਤਰ ਪਚੱਤਰ ਹਜ਼ਾਰ ਡਾਊਨ ਪੇਮੈਂਟ, ਬਾਕੀ ਹੋ ਜੂ ਲੋਨ। ਇਹਨਾਂ ਗੱਡੀਆਂ ਦੇ ਵਿੱਚੋਂ ਬਾਈ ਤੁਸੀਂ ਕੋਈ ਵੀ ਗੱਡੀ ਲੈਣੀ ਆ, ਆਉਣਾ ਮਿਲਨ ਮੋਟਰ Ferozepur ਕੈਂਟ। ਸਕਰੀਨ ਤੇ ਚੱਲਦੇ ਨੇ ਨੰਬਰ, ਕਾਲ ਕਰਕੇ ਸਾਈ ਪਾ ਕੇ ਗੱਡੀਆਂ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।